ਪਿੱਛੇ ਨੂੰ ਹੋ ਜਾਓ।
ਇੰਪਰੂਵਮੈਂਟ ਟਰੱਸਟ ਹੁਸ਼ਿਆਰਪੁਰ ਇਹ ਬਹੁਤ ਜਲਦੀ ਇੱਕ ਸ਼ਹਿਰ ਵਾਸੀਆਂ ਲਈ ਖੁਸ਼ਖਬਰੀ ਦੀ ਗੱਲ ਆ ਕਿ ਅਸੀਂ ਈ ਨਿਲਾਮੀ ਕਰਨ ਜਾ ਰਹੇ ਹਾਂ, ਰੀ ਆਕਸ਼ਨ, ਜਿਹਦੇ ਵਿੱਚ ਅਸੀਂ ਅਹ, ਪਾਰਦਰਸ਼ੀਤਾ ਦੇ ਨਾਲ ਹੀ ਜਿਹੜੇ ਸਾਰੇ ਪ- ਅਹ, ਪਲਾਟਾਂ ਦੀ ਸੇਲ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਰੈਜ਼ੀਡੈਂਸ਼ੀਅਲ ਵੀ ਆ, ਕਮਰਸ਼ੀਅਲ ਵੀ ਆ, ਸ਼ਾਪ ਕਮ ਆਫਿਸ ਵੀ ਨੇ, ਐਸਸੀਓ ਨੇ। ਅਹ, ਜਿਹਦਾ ਆਪਾਂ ਪਹਿਲਾਂ ਵੀ ਕੁਛ ਕੁਛ ਟਾਈਮ ਪਹਿਲਾਂ ਇਹਦੀ ਆਕਸ਼ਨ ਕੀਤੀ ਸੀ, ਜਿਹਦੇ ਵਿੱਚ ਸਾਡੇ ਕੋਲ ਹੁਣ ਵੇਕੈਂਟ ਰਹਿ ਗਿਆ ਹੋਇਆ ਆ। ਉਹਨੂੰ ਜਿੰਨਾ ਵੀ ਸਾਡੇ ਤੋਂ ਪ੍ਰਾਪਰਟੀਆਂ ਉਹਦੇ ਵਿੱਚ ਆਉਂਦੀਆਂ ਹੁਣ ਦੁਬਾਰਾ ਰੀ ਆਕਸ਼ਨ 'ਚ, ਉਹ ਅਸੀਂ ਕਰਨ ਜਾ ਰਹੇ ਹਾਂ। ਇਸ ਕਰਕੇ ਅਸੀਂ ਸ਼ਹਿਰ ਵਾਸੀਆਂ ਨੂੰ ਅੱਜ ਦੱਸਣਾ ਚਾਹੁੰਦੇ ਸੀ ਕਿ ਇਸ ਵਿੱਚ ਕਿਸ ਕਿਸ ਤਰ੍ਹਾਂ ਦੇ ਪਲਾਟ, ਕਿਸ ਤਰ੍ਹਾਂ ਦੇ ਸਾਈਜ਼ ਨੇ ਤੇ ਉਹ ਕੀ ਕੀ ਇਹਦੇ ਵਿੱਚ ਰੇਟ ਹੋਣਗੇ।
ਸਰ, ਟੋਟਲ ਕਿੰਨੇ ਪਲਾਟ ਹੈਗੇ ਨੇ ਰਿਹਾਇਸ਼ੀ ਤੇ ਕਿਹੜੀ ਸਕੀਮ 'ਚ ਹੈਗੇ ਨੇ?
ਇਹ ਸਕੀਮ ਨੰਬਰ ਦੋ ਦੇ ਵਿੱਚ ਤਕਰੀਬਨ ਇਹ ਬਾਰਾਂ ਪਲਾਟ ਨੇ ਤੇ ਇੱਕ ਕਾਰਨਰ ਦਾ ਆ ਜਾਂਦਾ, ਇੱਕ ਹੋਰ ਰਿਹਾਇਸ਼ੀ ਕਾਰਨਰ ਚ ਆ ਜਾਂਦਾ ਆ ਤੇ ਇੱਕ ਉੱਥੇ ਬਣੀ ਹੋਈ ਦੁਕਾਨ ਨੇ, ਜਿਹੜੀ ਅ- ਰਾਜੀਵ ਗਾਂਧੀ ਐਵਨਿਊ ਬਣਦੀ ਆ ਸਕੀਮ ਨੰਬਰ ਦੋ ਦੇ ਵਿੱਚ।
ਇਸ ਤੋਂ ਇਲਾਵਾ ਹੋਰ ਕਿਹੜੀ ਕਿਹੜੀ?
ਇਸ ਤੋਂ ਇਲਾਵਾ ਸਾਡੇ ਕੋਲ ਜਦੋਂ ਮਿਨੀ ਸੈਕਟਰੀਏਟ ਤੋਂ ਉਰਲੇ ਪਾਸੇ you type ਇੱਕ ਮਾਰਕੀਟ ਬਣੀ ਹੋਈ ਆ, ਅ, ਅ, ਸੰਤ ਹਰਚੰਦ ਸਿੰਘ।
ਨਹੀਂ ਸਰ, ਸ਼ਹੀਦ ਕਰਤਾਰ ਸਿੰਘ।
ਸ਼ਹੀਦ ਕਰਤਾਰ ਸਿੰਘ, ਅ, ਜਿਹੜੀ ਉੱਥੇ ਮਾਰਕੀਟ ਬਣੀ ਹੋਈ ਆ, ਉਹਦੇ ਵਿੱਚ ਸਾਡੇ ਕੋਲ ਅ, ਉਨੱਤੀ ਜਿਹੜੀਆਂ ਸ਼ਾਪਸ ਨੇ ਅ, ਉੱਪਰ ਫਸਟ ਫਲੋਰ ਤੇ, ਉਹ ਅਸੀਂ ਵੀ ਉਹਦੀ ਸੇਲ ਕਰਨ ਜਾ ਰਹੇ ਹਾਂ।
ਇਸ ਤੋਂ ਇਲਾਵਾ ਕੋਈ ਗਿਆਰਾਂ ਨੰਬਰ ਸਕੀਮ 'ਚ ਵੀ ਹੈਗੇ ਨੇ?
ਗਿਆਰਾਂ ਨੰਬਰ ਸਕੀਮ ਦੇ ਵਿੱਚ ਸਾਡੇ ਕੋਲ ਦੋ ਪਲਾਟ ਅੱਠ ਅੱਠ ਮਰਲੇ ਦੇ, ਅਸੀਂ ਉਹਦੀ ਆਕਸ਼ਨ ਕਰਨ ਜਾ ਰਹੇ ਹਾਂ। ਬਹੁਤ ਹੀ ਵਧੀਆ ਔਰ ਲੋਕੇਸ਼ਨ ਤੇ ਆ ਉਹ, ਸਾਨੂੰ ਉਮੀਦ ਆ ਕਿ ਕਾਫੀ ਉੱਥੇ ਬੋਲੀ ਚੜ੍ਹੇਗੀ।
ਸਰ, ਇਹ ਲਗਾਤਾਰ ਪੁਰਾਣੀਆਂ ਸਰਕਾਰਾਂ ਦੇ, ਹੁਣ ਨਵੀਂ ਸਰਕਾਰ, ਇਹ ਆਕਸ਼ਨਾਂ ਹੁੰਦੀਆਂ ਰਹਿਣਗੀਆਂ ਪਰ ਪਲਾਟ ਵਿਕ ਨਹੀਂ ਰਹੇ। ਕੀ ਗੱਲ, ਰੇਟ ਦੀ ਕੋਈ ਪ੍ਰੋਬਲਮ ਵੀ ਆ ਰਹੀ ਲੋਕਾਂ ਨੂੰ ਕਿ ਬਹੁਤ ਜ਼ਿਆਦਾ ਰੇਟ ਪਹਿਲਾਂ ਸੀ ਸਰਕਾਰ?
ਹਾਂਜੀ ਹਾਂਜੀ ਕੁਝ ਇਸ ਵਿੱਚ ਸੀਗਾ ਕਿ ਇਸ ਵਾਰੀ ਅਸੀਂ ਡੀ ਸਾਹਿਬ ਨਾਲ ਮੀਟਿੰਗ ਕਰਕੇ, ਜੋ ਸਾਡੀ ਪੰਜ ਮੈਂਬਰੀ ਕਮੇਟੀ ਆ, ਉਹਦੇ ਵਿੱਚ ਅਸੀਂ ਜਿਹੜੇ ਰੇਟ ਆ ਉਹ ਰਿਵਾਈਜ਼ ਕੀਤੇ ਆ। ਅ, ਜਿਹੜੇ ਪਹਿਲਾਂ ਰੇਟ ਹਾਈ ਸੀ, ਉਹਨੂੰ ਘੱਟ ਕਰਕੇ ਇਸ ਵਾਰ ਵੇਚਣ ਜਾ ਰਹੇ
ਜੇ ਕਿਸੇ ਨੇ ਲੈਣਾ ਹੋਵੇ ਤਾਂ ਕਿਸ ਤਰ੍ਹਾਂ ਲੈ ਸਕਦਾ ਪਲਾਟ?
ਹਾਂ। ਅ, ਇਹਦੇ ਵਿੱਚ ਆਪਾਂ ਨੇ ਵੈਬਸਾਈਟ ਦਿੱਤੀ ਹੋਈ ਆ। ਵੈਬਸਾਈਟ ਤੇ ਜਾ ਕੇ ਤੁਹਾਨੂੰ ਲੌਗਇਨ ਕਰਨਾ ਪਏਗਾ, ਉਹਦੇ ਵਿੱਚ ਰਜਿਸਟ੍ਰੇਸ਼ਨ ਕਰਨੀ ਪਏਗੀ। ਜਿਹੜੀ ਸਾਡੀ ਰਜਿਸਟ੍ਰੇਸ਼ਨ ਆ, ਉਹ ਸਟਾਰਟ ਹੋ ਗਈ ਆ। ਅ, ਤਕਰੀਬਨ ਉਹ ਸੋਲਾਂ ਤਰੀਕ ਤੱਕ ਚੱਲੇਗੀ।
ਹਾਂਜੀ।
ਸੋਲਾਂ ਅ, ਤਰੀਕ ਤੱਕ ਜਿਹੜੀ ਰਜਿਸਟ੍ਰੇਸ਼ਨ ਚੱਲੇਗੀ, ਸੋਲਾਂ ਦੋ ਤੱਕ। ਉਸ ਤੋਂ ਬਾਅਦ ਨਾਲ ਹੀ ਜਿਹੜੀ ਇਹਦੀ ਅ, ਵੀਹ ਤੋਂ ਲੈ ਕੇ ਬਾਈ ਤਰੀਕ ਤੱਕ, ਬਾਈ ਤਰੀਕ ਸ਼ਾਮੀ ਪੰਜ ਵਜੇ ਤੱਕ ਜਿਹੜੀ ਆ ਆਨਲਾਈਨ ਆਕਸ਼ਨ ਹੋਏਗੀ। ਜਿਸ ਤਰ੍ਹਾਂ ਕੋਈ ਵੀ ਪਰਸਨ ਆ ਘਰੇ ਬੈਠਾ ਜਿੱਥੇ ਵੀ ਜਾਂ ਬਾਹਰ ਐਨ ਆਰ ਆਈ ਹੈ, ਕੋਈ ਵੀ ਕਿਤੇ ਬੈਠਾ ਹੋਇਆ ਜਿਹੜੇ ਉਹ ਪਰਚੇਜ ਕਰ ਸਕਦਾ।
ਆਕਸ਼ਨ ਦੇ ਲਈ ਕਿੰਨੇ ਬੰਦੇ ਚਾਹੀਦੇ? ਜਿੱਦਾਂ ਹੁਣ ਇੱਕ ਪਲਾਟ ਲਈ ਕੋਈ ਇੱਕ ਬੰਦਾ ਸਿੰਗਲ ਕਰ ਦਿੰਦਾ ਹੈ।
ਤਿੰਨ ਬੰਦੇ ਘੱਟੋ ਘੱਟ, ਤਿੰਨ ਬੰਦਿਆਂ ਦਾ ਹੋਣਾ ਬੋਲੀ ਕਰਦਾ ਬਹੁਤ ਜ਼ਰੂਰੀ ਹੈ ਪਾਰਟਿਸਿਪੇਟ ਲਈ।
ਉਹਨੇ ਰਕਮ ਕੀਮਤ ਕੀ ਰੱਖੀ? ਜਦੋਂ ਪਾਰਟ ਜਦੋਂ ਉਹਨੇ ਅਪਲਾਈ ਕਰਨਾ ਹੈ ਤੇ ਉਹਦੇ ਲਈ ਕੀ ਕੀ ਚੀਜ਼ਾਂ ਦੀ ਜ਼ਰੂਰਤ ਜ਼ਰੂਰਤ ਹੈਗੀ, ਡਾਕੂਮੈਂਟ ਵਗੈਰਾ ਜਾਂ ਕਿੰਨੇ ਪੈਸੇ ਉਹਨੂੰ ਜਮ੍ਹਾਂ ਕਰਨੇ ਪੈਂਦੇ?
ਦਸ ਹਜ਼ਾਰ ਦੇ ਕੋਲ।
ਜਦੋਂ ਇਹ ਫਸਟ ਇੱਕ ਟਾਈਮ ਆਕਸ਼ਨ ਕਰਦੇ ਆ ਤਾਂ ਦਸ ਹਜ਼ਾਰ ਰੁਪਏ ਨਾਲ ਆਕਸ਼ਨ ਅਸੀਂ ਵੱਧ ਦੇ ਸਕਦੇ ਹਾਂ, ਤੇ ਜਿਹੜੀ ਉੱਥੇ ਘੱਟੋ ਘੱਟ ਕੀਮਤ ਆ, ਜਿੱਦਾਂ ਪਹਿਲਾ ਪਲਾਟ ਰਿਹਾਇਸ਼ੀ ਪਲਾਟ ਆ ਬਾਰਾਂ ਜਿਹੜੇ, ਉਹਦੇ ਵਿੱਚ ਬਿਆਨਾ ਰਕਮ ਇੱਕ ਲੱਖ ਰੁਪਇਆ ਰੱਖੀ ਹੋਈ।
ਉਹ ਤਾਂ ਬਾਅਦ ਚ ਜਦੋਂ ਹੋ ਜਾਂਦੇ, ਜਿਹੜੇ ਹੁਣ ਦੋ ਬੰਦੇ ਅਹ, ਤਿੰਨ ਬੰਦੇ ਬਿਡਸ ਕਰਦੇ, ਇੱਕ ਇੱਕ ਹੋ ਜਾਂਦਾ, ਸਫਲ ਹੋ ਜਾਂਦਾ, ਦੋਵਾਂ ਦੇ ਬਾਕੀ ਦੇ ਦਸ ਹਜ਼ਾਰ ਰੁਪਏ ਵਾਪਸ ਕੀਤੇ ਜਾਣਗੇ ਜੀ ਉਹਨੂੰ?
ਹਾਂ, ਜਦੋਂ ਸੇਲ ਹੋ ਜਾਂਦਾ। ਹਾਂਜੀ ਹਾਂਜੀ ਉਹ ਰਿਫੰਡ ਹੋਣਗੇ, ਉਹਨਾਂ ਦੇ ਅਕਾਊਂਟ ਦੇ ਵਿੱਚ ਰਿਫੰਡ ਹੋ ਕੇ ਆ ਜਾਣਗੇ।
ਜਿਹੜੇ ਦਸ ਹਜ਼ਾਰ ਰੁਪਏ ਕਿੱਥੇ ਜਮ੍ਹਾਂ ਕਰਾਉਣੇ, ਆਨਲਾਈਨ ਵੀ ਹੋਏਗਾ ਜੀ?
ਆਨਲਾਈਨ ਹੀ ਹੋਏਗਾ, ਸਾਡੇ ਉਹਦਾ ਅਕਾਊਂਟ ਹੋਏਗਾ ਇੰਪਰੂਵਮੈਂਟ ਟਰਸਟ ਦਾ, ਉਹਦੇ ਅਕਾਊਂਟ ਦੇ ਵਿੱਚ ਹੀ ਪੈਸੇ ਆਉਣਗੇ।
ਜਿਹੜੀ ਅਪਲਾਈ ਆ ਸਰ, ਉਹ ਆਫਲਾਈਨ ਵੀ ਹੋ ਸਕਦੀ ਆ?
ਨਹੀਂ ਨਹੀਂ, ਇਹਦੇ ਵਿੱਚ ਉਹ ਖਤਮ ਹੋ ਗਈ ਹੈ ਸਿਸਟਮ ਹੁਣ ਸਾਰਾ ਦਾ ਸਾਰਾ, ਜੋ ਵੀ ਪਾਰਦਰਸ਼ਤਾ ਦੇ ਨਾਲ ਈ ਆਕਸ਼ਨ ਇਹਨੂੰ ਕਹਿੰਦੇ ਆ। ਈ ਆਕਸ਼ਨ ਦੇ ਵਿੱਚ ਆਪਾਂ ਸਿਰਫ ਸਾਈਟ ਤੇ ਜਾ ਕੇ ਹੀ ਆਕਸ਼ਨ ਕਰ ਸਕਦੇ, ਕਿਸੇ ਦਾ ਕੋਈ ਲੈਣਾ ਦੇਣਾ ਨਹੀਂ, ਕੋਈ ਇਹਦੇ ਵਿੱਚ ਕੋਈ ਵੀ ਕੁਝ ਨਹੀਂ ਕਰ ਸਕਦਾ।
ਹੁਸ਼ਿਆਰਪੁਰ ਦੇ ਸ਼ਹਿਰ ਵਾਸੀਆਂ ਨੂੰ ਬਹੁਤ ਖੁਸ਼ੀ ਦੀ ਗੱਲ ਹੈ ਕਿ ਇੰਪਰੂਵਮੈਂਟ ਟਰਸਟ ਜਿਹੜਾ ਹੈ ਰੀ ਆਕਸ਼ਨ ਕਰਨ ਜਾ ਰਿਹਾ, ਜਿਹੜੇ ਵੈਕੈਂਟ ਸੀਗਾ ਔਰ ਜੋ ਇਹਨਾਂ ਕੋ ਜਾਂ ਕੋਈ ਦੁਬਾਰਾ ਇਹ ਕਰ ਸਕਦੇ ਆ ਲੀਗਲੀ। ਔਰ ਜਿੱਦਾਂ ਇਹਨਾਂ ਨੇ ਦੱਸਿਆ, ਚੇਅਰਮੈਨ ਸਾਹਿਬ ਨੇ, ਔਲਖ ਸਾਹਿਬ ਨੇ ਪਹਿਲਾਂ ਦੱਸਿਆ ਔਰ ਈਓ ਸਾਹਿਬ ਵੀ ਬੈਠੇ ਆ, ਸਾਰਾ ਡਿਪਾਰਟਮੈਂਟ ਬੈਠਾ। ਇਹਨਾਂ ਨੇ ਤਜਵੀਜ਼ ਜਿਹੜੀ ਆ ਉਹਨੂੰ ਦੁਬਾਰਾ ਉਚੇਚਿਆ ਔਰ ਕੁਛ ਰੇਟ ਵੀ ਇਹਨਾਂ ਨੇ ਘਟਾਏ ਆ ਤਾਂ ਕਿ ਸ਼ਹਿਰ ਦੇ ਲੋਕ ਇਹਦਾ ਜਲਦੀ ਲਾਭ ਉਠਾ ਸਕਣ ਔਰ ਇੰਪਰੂਵਮੈਂਟ ਟਰਸਟ ਨੂੰ ਵੀ ਫਾਇਦਾ ਹੋਇਆ। ਸਾਡੀ ਸਰਕਾਰ ਦੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਇੱਕੋ ਇੱਕ ਉਹਨਾਂ ਦਾ ਸਾਨੂੰ ਡਾਇਰੈਕਸ਼ਨਸ ਹੈ ਕਿ ਆਮ ਪਬਲਿਕ ਨੂੰ ਸਰਕਾਰੀ ਅਗਰ ਵੀ ਕੋਈ ਅਦਾਰਾ, ਉਹਦਾ ਫਾਇਦਾ ਹੋਣਾ ਚਾਹੀਦਾ। ਔਰ ਸ਼ਹਿਰ ਵਾਲਿਆਂ ਲਈ ਵੀ ਇੱਕ ਮੈਂ ਕਹਿੰਦਾ ਬੜਾ ਸੁਨਹਿਰੀ ਮੌਕਾ ਹੁੰਦਾ, ਕਿਉਂਕਿ ਇੰਪਰੂਵਮੈਂਟ ਟਰਸਟ ਦੀਆਂ ਜਿਹੜੀਆਂ ਸਾਰੀਆਂ ਗਵਰਨਮੈਂਟ ਦੀਆਂ ਜਿਹੜੀਆਂ ਕੋਈ ਕਲੋਨੀਜ਼ ਹੁੰਦੀਆਂ ਜਾਂ ਕਮਰਸ਼ੀਅਲ ਸਾਈਟਾਂ ਹੁੰਦੀਆਂ, ਉਹਨਾਂ ਦੇ ਸਾਰੇ ਸਰਕਾਰੀ ਤੌਰ ਤੇ ਉਹਨੂੰ ਕੋਈ ਸਾਰੀਆਂ ਚੀਜ਼ਾਂ ਪੂਰੀਆਂ ਹੁੰਦੀਆਂ ਲੈਣ ਵੇਲੇ। ਵੱਡੀ ਗੱਲ ਇਹ ਹੁੰਦੀ ਆ, ਕੋਈ ਦਿੱਕਤ ਨਹੀਂ ਆਉਂਦੀ। ਔਰ ਜਿੱਦਾਂ ਇਹਨਾਂ ਨੇ ਆ ਕਿਹਾ, ਇਹ ਇਹ ਬੜੇ ਅੱਛੇ ਏਰੀਏ, ਕਿਉਂਕਿ ਇਹਨਾਂ ਦੇ ਮੂਹਰੇ ਪਾਰਕਿੰਗ ਹੁੰਦੀ। ਵੱਡੀ ਗੱਲ ਇਹ ਆ, ਤੁਸੀਂ ਦੇਖ ਲਓ ਕਮਰਸ਼ੀਅਲ ਸਾਈਟ ਕਿੱਡੀ ਵਧੀਆ ਵੀ ਹੋਵੇ, ਲੇਕਿਨ ਪਾਰਕਿੰਗ ਨਹੀਂ ਮਿਲਦੀ। ਦੇਖੋ, ਪਾਰਕਿੰਗ ਦਾ ਇਸ਼ੂ ਹਰੇਕ ਜਗ੍ਹਾ ਤੇ ਸ਼ਹਿਰ ਦੇ ਵਿੱਚ ਹੈ ਔਰ ਇਹਨਾਂ ਦੇ ਅੱਗੇ ਤੁਸੀਂ ਜਿੱਥੇ ਕੀ ਬਣੀਆਂ ਉੱਥੇ ਪਾਰਕਿੰਗ ਹੈ। ਔਰ ਆਉਣ ਵਾਲਾ ਟਾਈਮ ਇਦਾਂ ਦਾ ਹੋਣਾ ਵੀ ਇੱਕ ਜਿਹੜਾ ਹਰੇਕ ਆਦਮੀ ਕਾਰ 'ਚ ਜਾਂਦਾ। ਔਰ ਮੇਰੇ ਲਿਹਾਜ਼ ਨਾਲ ਇੱਕ ਬੜਾ ਸੁਨਹਿਰੀ ਮੌਕਾ ਆ ਔਰ ਜਿਹੜਾ ਰੇਟ ਘਟੇ ਆ, ਇਹ ਵੀ ਇੱਕ ਹੋਰ ਅੱਛਾ ਮੌਕਾ ਹੁੰਦਾ, ਕਿਉਂ ਰੇਟ ਕਦੀ ਮਾਰਕੀਟ 'ਚ ਘਟਦੇ ਨਹੀਂ ਆ। ਪਰ ਚਲੋ, ਇੰਪਰੂਵਮੈਂਟ ਟਰਸਟ ਦੇ ਉੱਤੇ ਫੈਸਲਾ ਲਿਆ, ਬੜੀ ਅੱਛੀ ਗੱਲ ਹੈ। ਸਾਡੇ ਕੋਲ ਪੈਸੇ ਆਊਗੇ, ਕੱਲ ਨੂੰ ਅਸੀਂ ਹੋਰ ਉਹਨੂੰ ਕਲੋਨੀ ਸਾਈਟ ਕੋਈ ਅੱਛੀ ਤੇ ਲਗਾਵਾਂਗੇ। ਜਿੱਦਾਂ ਇਹਨਾਂ ਨੇ ਦੱਸਿਆ ਕਿ ਸੁੰਦਰ ਨਗਰ ਦੇ ਨਾਲ ਸਾਡਾ ਜਿਹੜਾ ਲੱਗਦਾ ਏਰੀਆ, ਆਲਰੇਡੀ ਉੱਥੇ ਬਹੁਤ ਅੱਛੀ ਕਲੋਨੀ ਹੈ ਇੰਪਰੂਵਮੈਂਟ ਟਰਸਟ ਦੀ। ਉਹ ਕਿੰਨੀ ਸਕੀਮ ਨੰਬਰ ਹੈ?
ਸਕੀਮ ਨੰਬਰ ਦੋ,
ਸਕੀਮ ਨੰਬਰ ਦੋ ਦੇ ਨਾਲ ਵੀ ਤੁਹਾਡੀ ਦੁਬਾਰਾ ਜਿਹੜੀ ਹੈਗੀ ਆ, ਉਹ ਉੱਥੇ ਸੱਤ ਏਕੜ ਜਗ੍ਹਾ ਕਰੂਗੇ ਡਿਵੈਲਪ।
ਸੱਤ ਏਕੜ।
ਉਹ ਵੀ ਇੱਕ ਅੱਛੀ, ਉਹਨੂੰ ਹੋਰ ਵਧੀਆ ਕਰਕੇ ਉਹਨੂੰ ਸਾਈਟ ਨੂੰ ਡਿਵੈਲਪ ਕਰਾਂਗੇ। ਸੋ ਉਹ ਵੀ ਸ਼ਹਿਰ ਵਾਲਿਆਂ ਦੇ ਇੱਕ ਅੱਛਾ ਮੌਕਾ ਹੋਣਾ। ਉਹਦੇ 'ਚ ਡਰਾਅ ਵੀ ਹੋਣਾ, ਉਹਦੇ 'ਚ ਬਾਕੀ ਆਕਸ਼ਨ ਹੋਣੀ ਹੈ, ਸੱਠ ਪਰਸੈਂਟ ਡਰਾਅ ਹੋਣਾ। ਡਰਾਅ 'ਚ ਵੀ ਸਾਡਾ ਕਿਸਮਤ ਹੁੰਦੀ ਆ, ਮੁਕੱਦਰ ਹੁੰਦਾ, ਜਿਹਦਾ ਹੈਗਾ ਉਹਨੂੰ ਉਹਨੂੰ ਸਰਕਾਰੀ ਰੇਟ ਤੇ ਮਿਲ ਜਾਣੀ ਆ। ਸੋ ਇਹ ਬੜਾ ਅੱਛੀ ਮੈਂ ਇਹ ਜਿਹੜੀ ਤਜਵੀਜ਼ ਆਈ ਹੈ, ਚੇਅਰਮੈਨ ਸਾਹਿਬ ਲੈ ਕੇ ਆਏ ਆ, ਕਿਉਂਕਿ ਸ਼ਹਿਰ ਦੇ ਡਿਵੈਲਪਮੈਂਟ ਵੱਲ ਨੂੰ ਧਿਆਨ ਹੈ ਇਹਨਾਂ ਦਾ, ਔਲਖ ਸਾਹਿਬ ਦਾ। ਸੋ ਹੋਰ ਵੀ ਆਪਾਂ ਦੇਖਾਂਗੇ ਇੰਪਰੂਵਮੈਂਟ ਟਰਸਟ ਥਰੂ ਜਿਹੜੀ ਵੀ ਸ਼ਹਿਰ ਦੀ ਡਿਵੈਲਪਮੈਂਟ ਆ, ਉਹਨੂੰ ਹੋਰ ਵਧੀਆ ਕਰਨ ਦੀ ਕੋਸ਼ਿਸ਼ ਕਰਾਂਗੇ।
ਇੱਕ ਪੁਰਾਣੀ ਕਚਹਿਰੀਆਂ ਜਿਹੜੀ ਪੁੱਡਾ ਵੱਲੋਂ ਲੈ ਲਈ ਗਈਆਂ ਨੇ, ਲੱਗਦਾ ਨਹੀਂ ਆਉਣ ਵਾਲੇ ਟਾਈਮ 'ਚ ਇੰਪਰੂਵਮੈਂਟ ਟਰਸਟ ਨੂੰ ਟੇਕ ਆਫ ਕਰ ਲੈਣਾ ਚਾਹੀਦਾ, ਕਿ ਉੱਥੇ ਉੱਦਾਂ ਪੁੱਡਾ ਨੇ ਤਾਂ ਕੁਝ ਬਣਾਉਣਾ ਨਹੀਂ ਹੈਗਾ?
ਜੀ, ਨਹੀਂ, ਇੱਦਾਂ ਨਹੀਂ ਹੈ। ਆਪਾਂ ਡਿਪਾਰਟਮੈਂਟ ਵਾਈਜ਼ ਅਲੱਗ ਚੀਜ਼ਾਂ ਹੁੰਦੀਆਂ, ਕਿਉਂਕਿ ਇੰਪਰੂਵਮੈਂਟ ਟਰਸਟ ਲੋਕਲ ਬਾਡੀ ਨਾਲ ਸੰਬੰਧਿਤ ਤਾਂ ਪੁੱਡਾ ਵੀ ਹੈਗਾ ਔਰ ਉਹਦੇ ਤੇ ਵੀ ਅਸੀਂ ਸ਼ਹਿਰ ਵਾਸੀਆਂ ਨੂੰ ਬਹੁਤ ਅੱਛੀ ਚੀਜ਼ ਦੇਵਾਂਗੇ, ਕਿਉਂਕਿ ਦੇਖੋ ਸ਼ਹਿਰ ਦਾ ਅੱਜ ਤੱਕ ਇਹ ਸ਼ਹਿਰ ਜਿਹੜਾ ਸਾਡਾ ਪੁਰਾਣਾ ਸ਼ਹਿਰ ਹੈ ਔਰ ਜਦੋਂ ਇਹ ਸ਼ਹਿਰ ਦੇ ਵਿੱਚ ਕੋਈ ਨਵੀਆਂ ਚੀਜ਼ਾਂ ਨਹੀਂ ਆਉਗੀਆਂ, ਲੋਕਾਂ ਨੂੰ ਕਿੱਦਾਂ ਪਤਾ ਲੱਗੂਗਾ ਕੋਈ ਡਿਵੈਲਪਮੈਂਟ ਆਈ ਹੈ? ਸੋ ਉਸ ਸਾਈਟ ਨੂੰ ਵੀ, ਪਲੱਸ ਜਿਹੜੀ ਕੋਈ ਹੋਰ ਸਾਈਟਾਂ ਵੀ ਸਾਡੇ ਕੋਲ ਪਈਆਂ ਸ਼ਹਿਰ ਦੇ ਵਿੱਚ, ਉਹਨਾਂ ਨੂੰ ਵੀ ਬਹੁਤ ਅੱਛੇ ਢੰਗ ਨਾਲ, ਅਗਰ ਕੱਲ੍ਹ ਨੂੰ ਤਜਵੀਜ਼ ਬਣਦੀ ਹੈ, ਗਵਰਨਮੈਂਟ ਅਗਰ ਚਾਹੇ ਇੰਪਰੂਵਮੈਂਟ ਟਰਸਟ ਨੂੰ ਦੇ ਸਕਦੀ ਹੈ, ਉਹ ਇੱਕ ਤਜਵੀਜ਼ ਹੈ, ਉਹਨੂੰ ਮ- ਮੈਂ ਇਨਸ਼ੋਰ ਨਹੀਂ ਕਰ ਸਕਦਾ, ਲੇਕਿਨ ਅਗਰ ਇੱਦਾਂ ਦਾ ਟਾਈਮ ਹੈ, ਲੇਕਿਨ ਉਹ ਸ਼ਹਿਰ ਦੀ ਉਹਨੂੰ ਬੈਸਟ ਚੀਜ਼ ਦੇਵਾਂਗੇ। ਲੋਕਾਂ ਨੂੰ ਉੱਥੇ ਹਰੇਕ ਤਰ੍ਹਾਂ ਦੀ ਫੈਸਿਲਿਟੀ ਮਿਲੇਗੀ, ਅੱਛੀ ਲੋਕੈਲਿਟੀ ਮਿਲੇਗੀ, ਅੱਛੀ ਗ੍ਰੀਨਰੀ ਮਿਲੇਗੀ। ਉੱਥੇ ਬਹੁਤ ਸਾਰੇ ਬੂਟੇ ਆ, ਉਹਨਾਂ ਨੂੰ ਬਚਾਵਾਂਗੇ ਵੀ, ਉਹਨੂੰ ਦੇਖਾਂਗੇ ਉਹਦਾ ਅਸੀਂ ਕੀ ਬੈਸਟ ਕਰ ਸਕਦੇ ਹਾਂ। ਜਿੱਦਾਂ ਉਹਦੇ ਨਾਲ ਤੁਸੀਂ ਹੁਣ ਫੂਡ ਸਟਰੀਟ ਦੇਖੋ, ਉਹਦੇ ਨਾਲ ਨਾਲ ਅਸੀਂ ਜਿਹੜੀ ਲਾਈ ਹੈ, ਉਹਦੀ ਬਾਉਂਡਰੀ ਲਾਈ ਹੈ, ਤੁਸੀਂ ਦੇਖੋ ਉਹਦੀ ਖੂਬਸੂਰਤੀ ਰੋਡ ਦੀ ਕਿੰਨੀ ਨਿਕਲੀ ਹੈ ਔਰ ਉਸ ਤੋਂ ਅੱਗੇ ਵੀ ਕਰ ਰਹੇ ਹਾਂ। ਇੱਦਾਂ ਸ਼ਹਿਰ ਦੇ ਅਲੱਗ-ਅਲੱਗ ਏਰੀਆ ਦੇ ਵਿੱਚ ਅਸੀਂ ਡਿਵੈਲਪਮੈਂਟ ਕਰ ਰਹੇ ਹਾਂ, ਜਿਹਦਾ ਸ਼ਹਿਰ ਵਾਸੀਆਂ ਨੇ ਆਲਰੇਡੀ ਵੀ ਸਵਾਗਤ ਕੀਤਾ ਇਸ ਚੀਜ਼ ਦਾ। ਤਾਂ ਤੁਸੀਂ ਦੇਖੋ ਉੱਥੇ ਜਾ ਕੇ ਲੋਕ ਸਾਨੂੰ ਸਪੈਸ਼ਲੀ ਉੱਥੇ ਦੀਆਂ ਵੀਡੀਓਜ਼ ਪਾ ਰਹੇ ਆ ਵੀ ਜੀ ਤੁਹਾਡਾ ਇਹ ਡਿਵੈਲਪਮੈਂਟ ਦਾ ਇੱਕ ਬਹੁਤ ਅੱਛਾ। ਔਰ ਮੇਰੇ ਨਾਲ ਇਸ ਵੇਲੇ ਮੌਕੇ ਤੇ ਸਾਡੇ ਕਾਉਂਸਲਰ, ਫਾਈਨੈਂਸ ਕਮੇਟੀ ਮੈਂਬਰ ਬਿੰਦੀ ਜੀ ਵੀ ਹੈ, ਇਹਨਾਂ ਦਾ ਇੰਪਰੂਵਮੈਂਟ ਦਾ ਏਰੀਆ ਵੀ ਪੈਂਦਾ, ਹੋਰ ਵੀ ਸਾਥੀ ਜਿਹੜੇ ਬੈਠੇ ਆ, ਬਹੁਤ ਬਹੁਤ ਧੰਨਵਾਦ ਕਰਦਾ ਸਾਰਿਆਂ ਦਾ।